ਚਲੋ C S ma'am, civil surgeon madam ਆ ਜਾਂਦੇ, ਉਸ ਤੋਂ ਬਾਅਦ ਆਪਾਂ ਇੱਥੇ ਬਰੀਡਿੰਗ ਚੈਕਿੰਗ ਸਟਾਰਟ ਕਰਾਂਗੇ, ਠੀਕ ਹੈ?
ਠੀਕ ਹੈ ਭਾਈ।
ਟੀਕੇ ਵੀ ਲੱਗ ਜਾਂਦੇ ਆ, ਟੀਕੇ ਵੀ ਲਾਈ ਜਾਂਦੇ ਪਏ ਆ। ਮੈਡਮ ਆਊਗੀ, ਮੈਂ ਕਹਿਣਾ, ਮੈਂ ਕਹਿਣਾ ਮੈਡਮ ਟੀਕੇ ਵੀ ਲਾ ਦਿੰਦੇ ਆ ਤੇ ਉਹ- ਉਹਨਾਂ ਨੂੰ ਕਹਿ ਕਾਰਡ ਸਾਨੂੰ ਕਹਿ ਦਿੰਦੇ, ਮੈਡਮ ਆਪਾਂ ਵੀ ਇਹਨਾਂ ਨੂੰ ਕਾਰਡ ਬਣਾ ਕੇ ਮੈਂ ਕਿਹਾ ਪਰ ਸਾਡੀ ਇੱਜ਼ਤ ਨਹੀਂ ਹੈਗੀ ਕੋਈ। ਮੈਨੂੰ ਪਤਾ ਹੀ ਨਹੀਂ ਬਣਾ ਕੇ ਦੇ ਦਿੱਤਾ, ਹਜੇ ਤੱਕ ਨਹੀਂ ਨਰਸ ਕੋਲ ਜਾਣਾ।
ਹਰ ਸ਼ੁੱਕਰਵਾਰ ਡੇਂਗੂ ਦੇ ਵਾਰ। ਡੇਂਗੂ ਤੋਂ ਬਚਾਅ ਲਈ ਵਿਸ਼ੇਸ਼ ਮੁਹਿੰਮ। ਡੇਂਗੂ ਦੀ ਰੋਕਥਾਮ ਸੰਬੰਧੀ ਜ਼ਰੂਰੀ ਸੁਝਾਅ। ਡੇਂਗੂ ਦਾ ਮੱਛਰ ਖੜ- ਖੜੇ ਸਾਫ਼ ਪਾਣੀ ਵਿੱਚ ਪੈਦਾ ਹੁੰਦਾ ਹੈ। ਪਹਿਲਾ, ਕੂਲਰਾਂ ਅਤੇ ਗਮਲਿਆਂ ਦੀਆਂ ਟਰੇਆਂ ਵਿੱਚ ਖੜੇ ਪਾਣੀ ਨੂੰ ਹਰ ਸ਼ੁੱਕਰਵਾਰ ਜ਼ਰੂਰ ਸਾਫ਼ ਕਰੋ। ਦੂਸਰਾ, ਕੱਪੜੇ ਅਜਿਹੇ ਪਾਓ ਜਿਸ ਨਾਲ ਸਰੀਰ ਢੱਕਿਆ ਰਹੇ, ਤੁਹਾਨੂੰ ਮੱਛਰ ਨਾ ਕੱਟ ਸਕੇ। ਤੀਸਰਾ, ਸੌਣ ਵੇਲੇ ਮੱਛਰਦਾਨੀ, ਮੱਛਰਾਂ ਦੇ ਕੱਟਣ ਤੋਂ ਬਚਾਅ ਕਰਨ ਵਾਲੀਆਂ ਕਰੀਮਾਂ ਅਤੇ ਤੇਲ ਆਦਿ ਦੀ ਇਸਤੇਮਾਲ ਕਰੋ। ਚੌਥਾ, ਬੁਖਾਰ ਹੋਣ ਤੇ ਐਸਪਰੀਨ ਜਾਂ ਬਰੂਫਿਨ ਨਾ ਲਓ। ਬੁਖਾਰ ਹੋਣ ਤੇ ਕੇਵਲ ਪੈਰਾਸੀਟਾਮੋਲ ਦੀ ਗੋਲੀ ਹੀ ਲਈ ਜਾਵੇ। ਪੰਜਵਾਂ, ਛੱਤਾਂ ਤੇ ਰੱਖੀਆਂ ਪਾਣੀ ਦੀਆਂ ਟੈਂਕੀਆਂ ਦੇ ਢੱਕਣਾਂ ਨੂੰ ਚੰਗੀ ਤਰ੍ਹਾਂ ਬੰਦ ਕਰੋ। ਛੇਵਾਂ, ਟੁੱਟੇ ਬਰਤਨਾਂ, ਡਰੰਮਾਂ ਅਤੇ ਟਾਇਰਾਂ ਆਦਿ ਦੇ ਖੁੱਲੇ ਆਦਿ ਨੂੰ ਖੁੱਲੇ ਵਿੱਚ ਨਾ ਰੱਖੋ। ਸੱਤਵਾਂ, ਪਸ਼ੂਆਂ ਪੰਛੀਆਂ ਲਈ ਪੀਣ ਦੇ ਪਾਣੀ ਦੇ ਬਰਤਨਾਂ ਨੂੰ ਹਰ ਸ਼ੁੱਕਰਵਾਰ ਸਾਫ਼ ਕਰੋ। ਵਧੇਰੇ ਮਾਤਰਾ ਵਿੱਚ ਤਰਲ ਪਦਾਰਥ ਲਓ। ਡੇਂਗੂ ਦੇ ਲੱਛਣ: ਤੇਜ਼ ਬੁਖਾਰ, ਸਿਰ ਦਰਦ, ਚਮੜੀ ਤੇ ਲਾਲ ਨਿਸ਼ਾਨ, ਮਾਸਪੇਸ਼ੀਆਂ ਵਿੱਚ ਦਰਦ, ਅੱਖਾਂ ਦੇ ਪਿਛਲੇ ਹਿੱਸੇ ਵਿੱਚ ਦਰਦ, ਮਸੂੜਿਆਂ ਅਤੇ ਨੱਕ ਵਿੱਚ ਖੂਨ ਦਾ ਵਗਣਾ। Medical helpline number.